ਗਰਮੀਆਂ ਦਾ ਹੋ ਗਿਆ ਜੀ ਸੀਜ਼ਨ ਸਟਾਰਟ। ਕਹਿੰਦੇ ਜੀ ਕੂਲਰ ਲੱਭ ਰਹੇ ਹੋ, ਕੂਲਰ ਲੈਣਾ ਖਰੜ ਦੇ ਵਿੱਚ, ਤੇ ਕਿੱਥੋਂ ਸਟਾਰਟ ਹੋ ਜਾਂਦੇ ਜੇ ਗੱਲ ਕਰੀਏ ਕੂਲਰ?
ਸਰ, ਕੂਲਰ ਆਪਣੇ ਕੋਲ ਸਟਾਰਟ ਹੋ ਜਾਂਦਾ ਜੀ 3000 ਰੁਪਏ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ।
ਹਾਂਜੀ।
ਅਪਰੋਕਸੀਮੇਟ 3000, 3500, 5000, 7000, 8000, 10,000, 15,000, 16,000 ਤੱਕ ਦੀ ਰੇਂਜ ਦੇ ਆਉਂਦੇ ਆ।
ਹੂੰ। ਹਾਂਜੀ। ਤੇ ਬੋਡੀ,
ਆਹ ਸਟਾਰਟਿੰਗ ਮਾਡਲ ਹੈਗੇ ਜੀ ਸਾਡੇ ਜੀ।
ਅੱਛਾ, ਸਟਾਰਟਿੰਗ ਮਾਡਲ ਹੈ।
ਹਾਂਜੀ, A1 quality, A1 finishing ਔਰ 2 ਸਾਲ ਦੀ ਗਾਰੰਟੀ ਹੈ ਮੋਟਰ ਦੀ ਜੀ।
ਇਸ ਖੁਦ ਆਪ ਤਿਆਰ ਕਰਦੇ ਹੋ ਬਾਈ, ਪੱਕੀ ਗੱਲ ਹੈ?
ਬਿਲਕੁਲ ਸਰ, ਆਪਣੇ ਆਰਡਰ ਤੇ ਤਿਆਰ ਕਰਵਾਉਣੇ ਸਰ ਸਪੈਸ਼ਲ ਜੀ।
ਮਤਲਬ ਜੇ ਕਿਸੇ ਨੇ ਦੇਖਣਾ ਹੋਵੇ ਦੇਖ ਵੀ ਸਕਦੇ ਆ।
ਬਿਲਕੁਲ ਸਰ, 26 ਮਾਡਲ ਹੈ, 26 ਦੇ ਛੋੜ 26 ਮਾਡਲ ਤੁਹਾਨੂੰ ਦੇਖੂਗੇ ਜੀ। ਸਿਰਫ ਔਰ ਸਿਰਫ ਤੁਹਾਨੂੰ 10,000 ਰੁਪਏ ਦੀ ਰੇਂਜ 'ਚ ਕੂਲਰ ਆ ਜਾਂਦਾ ਜੀ।
ਥਾਰ ਗੱਡੀ ਤੇ ਸੋਨੀ ਦੀ ਕੂਲਰ ਵੀ ਕੱਢਤੇ ਹੁਣ।
ਕੂਲਰ ਵੀ ਆ ਗਏ ਜੀ, ਥਾਰ ਕੂਲਰ ਜੀ।
ਠੀਕ ਹੈ।
ਇੱਕ ਨੰਬਰ ਮਾਡਲ ਹੈ ਜੀ।
ਥਾਰ 160 ਲਿਖਿਆ ਵਾ, ਮਤਲਬ 160 ਲੀਟਰ ਦਾ
ਆਹ ਦੇਖੋ ਸਰ, ਆਹ ਲਿਖਿਆ ਸਰ, 160 ਲੀਟਰ ਕਪੈਸਿਟੀ ਹੈ ਸਰ ਇਹਦੀ ਜੀ। ਥਾਰ ਮਾਡਲ ਹੈ ਜੀ ਇਹ।
ਕੂਲਰ ਦੀ। ਹੂੰ।
ਠੀਕ ਹੈ ਜੀ, ਇਸ ਤੋਂ ਵੱਡੇ ਵੀ ਮਾਡਲ ਮਿਲ ਜੂਗੇ ਆਪਣੇ ਕੋਲ ਜੀ ਹੋਰ।
ਠੀਕ ਹੈ।
ਠੀਕ ਹੈ ਜੀ, ਆਹ ਮਾਡਲ ਆ ਜਾਊਗਾ ਜੀ, ਇਸ ਤੋਂ ਵੀ ਵੱਡਾ ਮਾਡਲ ਆ ਜਾਊਗਾ ਜੀ।
ਮਤਲਬ ਇੱਕ ਦੇ ਇੱਕ ਮਾਡਲ ਨੇ ਆਪਣੇ ਕੋਲ ਜੇ ਗੱਲ ਕਰੀਏ।
ਬਿਲਕੁਲ ਬਿਲਕੁਲ ਸਰ, ਇੱਕ ਤੋਂ ਇੱਕ 26 ਮਾਡਲ ਹੈ ਸਰ। 26 ਮਾਡਲ ਦੇ ਵਿੱਚ ਇੱਕ ਤੋਂ ਇੱਕ ਮਾਡਲ ਆਉਂਗੇ ਸਰ।
ਭਾਈ ਕਿੰਨੇ?
ਅਪਰੋਕਸੀਮੇਟ 16, 16.5, 17,000 ਰੁਪਏ ਦਾ ਵਿਕਦਾ ਹੈ ਜੀ।
ਹਾਂਜੀ।
ਠੀਕ ਹੈ ਜੀ, ਆਪਾਂ ਕਸਟਮਰ, ਕੋਈ ਮਰਜ਼ੀ ਕਸਟਮਰ ਆਪਣਾ ਪੁਰਾਣਾ ਬੈਟਰਾ ਲੈ ਕੇ ਆਏ ਜੀ।
ਹਾਂਜੀ।
ਠੀਕ ਹੈ ਜੀ, ਆਪਾਂ ਬੈਟਰਾ ਪਲੱਸ ਇਨਵੇਟਰ ਜੀ 12,000, 11,990 ਰੁਪਏ ਦਾ ਦਊਂਗੇ ਸਰ, ਅੰਡਰ ਐਕਸਚੇਂਜ ਜੀ, ਲੇਕਿਨ ਪਲੱਸ ਅਸ਼ੋਰਡ ਗਿਫਟ ਦੋ ਹੋਰ ਦਵਾਂਗੇ ਨਾਲ।
ਹੂੰ। ਹੂੰ। ਹੋ ਗਏ ਕੂਲਰ, AC ਵੀ ਰੱਖੇ ਹੋਏ ਨੇ ਆਪਣੇ ਸ਼ੋਰੂਮ 'ਚ?
ਸਰ, AC sir ਸਾਡੇ ਕੋਲ ਕਾਫੀ ਮਾਡਲ ਮਿਲ ਜੂਗੇ ਜੀ।
ਹਾਂਜੀ।
ਆਪਣੇ ਕੋਲ ਮਿਲ ਜੂਗਾ ਜੀ, ਗੋਦਰੇਜ ਦਾ ਮਿਲ ਜੂਗਾ ਜੀ।
ਹੂੰ।
ਇਸ ਤੋਂ ਇਲਾਵਾ ਜੀ ਤੁਹਾਨੂੰ LG ਮਿਲ ਜੂਗਾ ਜੀ, ਵਰਲਪੂਲ ਮਿਲ ਜੂਗਾ ਜੀ, ਵਾਈਬਰ ਦਾ ਮਿਲ ਜੂਗਾ ਜੀ, ਡਾਈਕਨ ਮਿਲ ਜੂਗਾ, ਵੋਲਟਾਸ ਮਿਲ ਜੂਗਾ ਜੀ, ਕਾਫੀ ਮਾਡਲ ਮਿਲ ਜੂਗੇ ਜੀ।
ਓਕੇ। ਹੂੰ। ਤੇ 1.5 ਟਨ ਦੀ ਗੱਲ ਕਰੀਏ, ਆਮ ਡਿਮਾਂਡ ਹੁੰਦੀ ਹੈ ਕਸਟਮਰਾਂ ਦੀ, ਪਰਿਵਾਰਾਂ ਦੀ, ਵੀ 1.5 ਟਨ ਦਾ AC 3 star ਹੋਵੇ, ਡਿਊਲ ਇਨਵਰਟਰ ਹੋਵੇ, ਕਿੰਨੇ ਕੁ ਦਾ ਮਿਲ ਜਾਂਦਾ?
ਸਰ, 1.5 ਟਨ ਦਾ AC ਆਪਾਂ ਤੁਹਾਨੂੰ ਜੀ 29,990 ਰੁਪਏ ਦਾ ਦੇ ਦੂੰਗੇ ਜੀ, 3 ਸਟਾਰ ਰੇਟਿੰਗ ਦੇ ਵਿੱਚ ਜੀ।
ਹੂੰ।
ਔਰ ਫਰੈਸ਼ ਦਾ ਸਟਾਕ ਹੋਏਗਾ, ਨਹੀਂ ਇਹ ਨਹੀਂ ਕਿ ਕੋਈ ਸੈਕਿੰਡ ਦਾ ਮਾਲ ਹੈ, ਕੁਛ ਹੈ ਜੀ, ਫਰੈਸ਼ ਸਟਾਕ ਦੇ ਵਿੱਚ।
ਹੂੰ।
ਇਸ ਤੋਂ ਇਲਾਵਾ ਆਪਾਂ ਤੁਹਾਨੂੰ ਇਹਦੇ ਵਿੱਚ ਇੰਸਟਾਲੇਸ਼ਨ ਫ੍ਰੀ ਦੇ ਰਹੇ ਹਾਂ ਜੀ।
ਹਾਂਜੀ।
ਇਸ ਤੋਂ ਇਲਾਵਾ ਸਟੈਂਡ ਫ੍ਰੀ ਦੇ ਰਹੇ ਹਾਂ ਜੀ, ਪਲੱਸ ਦੋ ਅਸ਼ੋਰਡ ਗਿਫਟ ਹੋਰ ਵੀ ਹੈ ਨਾਲ ਸਰ।
ਹੂੰ। ਭਾਈ ਗਰਮੀਆਂ ਦਾ ਹੋ ਗਿਆ ਜੀ ਸੀਜ਼ਨ ਸਟਾਰਟ। ਕਹਿੰਦੇ ਜੀ ਕੂਲਰ ਲੱਭ ਰਹੇ ਹੋ, ਕੂਲਰ ਲੈਣਾ ਖਰੜ ਦੇ ਵਿੱਚ, ਤੇ ਕੁਆਲਿਟੀ ਵੀ ਤੁਹਾਨੂੰ ਵਧੀਆ ਚਾਹੀਦੀ ਹੈ ਤੇ ਰੇਟ ਸਸਤਾ ਵੀ ਚਾਹੀਦਾ, ਤੇ ਨਾਲ ਦੀ ਨਾਲ ਬ੍ਰਾਂਡ ਹੋਵੇ। ਕਹਿੰਦੇ ਜੀ ਰਹੇਜਾ ਐਂਟਰਪ੍ਰਾਈਜ਼ਸ ਵਾਲੇ ਗਰਮੀਆਂ ਦੇ ਵਿੱਚ ਅਜਿਹੇ ਕੂਲਰ ਲੈ ਕੇ ਆਉਂਦੇ ਨੇ। ਕਹਿੰਦੇ 26 27 ਤਰ੍ਹਾਂ ਦੇ ਮਾਡਲ ਇਹਨਾਂ ਨੇ ਡਿਜ਼ਾਈਨ ਇੱਦਾਂ ਦੇ ਤਿਆਰ ਕੀਤੇ ਨੇ, ਇੱਕ ਤੋਂ ਇੱਕ ਕੁਆਲਿਟੀ। ਕਹਿੰਦੇ ਜੀ 3-4 ਹਜ਼ਾਰ ਤੋਂ ਸਿਰਫ ਕੂਲਰ ਸਟਾਰਟ ਹੋ ਜਾਂਦਾ ਹੈ।
ਜੀ ਹਾਂਜੀ ਵੀਰ ਜੀ, ਆਪਣੀ ਮੈਨੂਫੈਕਚਰਿੰਗ ਹੈ ਜੀ ਆਪਣੀ ਕੂਲਰ ਦੀ, ਆਪਣਾ ਹੋਲਸੇਲ ਵੀ ਕਰਦੇ ਹਾਂ ਜੀ।
ਹਾਂਜੀ।
ਸਾਡੇ ਕੋਲ ਕੂਲਰ ਦੇ ਵਿੱਚ 26 27 ਮਾਡਲ ਆਪਣੇ ਤਿਆਰ ਕਰਵਾਉਂਦੇ ਹਾਂ ਸਰ ਜੀ।
26 27 ਮਾਡਲ।
ਜੀ ਸਰ।
ਤੇ ਕਿੱਥੋਂ ਸਟਾਰਟ ਹੋ ਜਾਂਦੇ ਜੇ ਗੱਲ ਕਰੀਏ ਕੂਲਰ?
ਸਰ, ਕੂਲਰ ਆਪਣੇ ਕੋਲ ਸਟਾਰਟ ਹੋ ਜਾਂਦਾ ਜੀ 3000 ਰੁਪਏ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ।
ਹਾਂਜੀ।
ਅਪਰੋਕਸੀਮੇਟ 3000, 3500, 5000, 7000, 8000, 10,000, 15,000, 16,000 ਤੱਕ ਦੀ ਰੇਂਜ ਦੇ ਆਉਂਦੇ ਆਪਣੇ ਕੂਲਰ ਜੀ।
ਹੂੰ। ਹਾਂਜੀ। ਤੇ ਬੋਡੀਆਂ ਕਿਸ ਤਰ੍ਹਾਂ ਦੀ ਹੁੰਦੀ ਹੈ ਕੂਲਰ ਦੀਆਂ? ਪਲਾਸਟਿਕ ਹੁੰਦੀ ਸਾਰੀਆਂ ਕੋਈ?
ਸਰ, ਤੁਸੀਂ ਖੁਦ ਦੇਖ ਸਕਦੇ ਹੋ ਸਰ। ਆਹ ਦੇਖੋ ਜੀ ਕੂਲਰ ਤੁਸੀਂ ਜੀ, ਆਹ ਸਟਾਰਟਿੰਗ ਮਾਡਲ ਹੈਗੇ ਜੀ ਸਾਡੇ ਜੀ।
ਅੱਛਾ, ਸਟਾਰਟਿੰਗ ਮਾਡਲ ਹੈ।
ਹਾਂਜੀ, A1 quality, A1 finishing ਔਰ 2 ਸਾਲ ਦੀ ਗਾਰੰਟੀ ਹੈ ਮੋਟਰ ਦੀ ਜੀ।
ਇਸ ਖੁਦ ਆਪ ਤਿਆਰ ਕਰਦੇ ਹੋ ਬਾਈ, ਪੱਕੀ ਗੱਲ ਹੈ?
ਬਿਲਕੁਲ ਸਰ, ਆਪਣੇ ਆਰਡਰ ਤੇ ਤਿਆਰ ਕਰਵਾਉਣੇ ਸਰ ਸਪੈਸ਼ਲ ਜੀ।
ਮਤਲਬ ਜੇ ਕਿਸੇ ਨੇ ਦੇਖਣਾ ਹੋਵੇ ਦੇਖ ਵੀ ਸਕਦੇ ਆ।
ਬਿਲਕੁਲ ਸਰ, 26 ਮਾਡਲ ਹੈ, 26 ਦੇ ਛੋੜ 26 ਮਾਡਲ ਤੁਹਾਨੂੰ ਦੇਖੂਗੇ ਜੀ, ਸਾਰੇ ਸਟਾਕ 'ਚ ਅਵੇਲੇਬਲ ਹੈ ਸਰ।
ਹੂੰ। ਤੇ ਬਾਕੀ ਇਹ ਵੱਡੇ ਮਾਡਲ ਨੇ, ਇਹਨਾਂ ਲਈ ਲੱਗਦਾ ਵੀ ਹਵਾ ਵੀ ਬਹੁਤ ਜ਼ਿਆਦਾ ਹੋਊਗੀ।
ਬਾਕੀ ਇਹ ਵੱਡੇ ਮਾਡਲ ਹੈ, ਆਹ ਦੇਖ ਸਕਦੇ ਹੋ ਜੀ ਤੁਸੀਂ ਜੀ। ਸਰ, ਤੁਸੀਂ ਚਲਾ ਕੇ ਚੈੱਕ ਕਰੋ, ਇੱਕ ਨੰਬਰ ਦਾ ਚੀਜ਼ ਹੈ ਜੀ, ਹਰ ਚੀਜ਼ ਦੀ ਤਸੱਲੀ ਹੈ ਜੀ।
ਠੀਕ ਹੈ। ਹੂੰ।
ਤੁਹਾਨੂੰ 2 ਸਾਲ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਜੀ, ਪੂਰੀ ਸੁਣਵਾਈ ਹੈ ਸਰ ਇਸ ਦੀ ਜੀ।
ਹਾਂਜੀ। ਪੂਰੀ ਸੁਣਵਾਈ ਹੈ।
ਇਹ ਮੀਡੀਅਮ ਰੇਂਜ ਸਰ, ਇਹ ਤੁਹਾਡਾ ਕੂਲਰ ਜੀ 8,000 ਰੁਪਏ ਰੇਂਜ ਦੇ ਵਿੱਚ ਆ ਜਾਂਦਾ ਜੀ।
ਤੇ ਰੇਂਜ ਕੀ ਹੈ? ਮੀਡੀਅਮ ਰੇਂਜ ਹੈ? ਠੀਕ ਹੈ।
ਛੋਟੇ ਕੂਲਰ 3,000 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਆਪਣਾ ਜੀ।
ਹਾਂਜੀ
ਆਹ ਕੂਲਰ ਆ ਜਾਂਦਾ ਜੀ, ਵੱਡਾ ਕੂਲਰ ਜੀ 11-12 ਹਜ਼ਾਰ ਰੁਪਏ ਦੀ ਰੇਂਜ 'ਚ ਜੀ।
ਹਾਂਜੀ, ਕਈ ਮਾਡਲ ਆ ਜਾਂਦੇ ਆ।
ਇਸ ਤੋਂ ਉੱਪਰ ਕਈ ਮਾਡਲ ਹੈਗੇ ਸਰ। ਹਾਂ, ਜਿਸ ਤਰ੍ਹਾਂ ਥਾਰ ਮਾਡਲ ਪਹਿਲੇ ਆਉਂਦਾ ਸੀਗਾ ਜੀ, ਹੁਣ ਨਵੇਂ
ਅੱਛਾ, ਥਾਰ ਗੱਡੀ ਵੀ ਆਉਂਦੀ ਹੈ, ਮਾਡਲ ਵੀ ਆ ਗਿਆ ਕੂਲਰ 'ਚ।
ਮਾਡਲ ਵੀ ਆ ਗਏ ਸਰ, ਉਹਦੇ ਵਿੱਚ ਨਵੀਂ ਬੋਡੀ, ਨਵੇਂ ਲੁੱਕ ਦੇ ਵਿੱਚ ਆ ਗਏ ਜੀ।
ਅੱਛਾ,
ਇਹ ਸਿਰਫ ਔਰ ਸਿਰਫ ਤੁਹਾਨੂੰ 10,000 ਰੁਪਏ ਦੀ ਰੇਂਜ 'ਚ ਕੂਲਰ ਆ ਜਾਂਦਾ ਜੀ।
ਥਾਰ ਗੱਡੀ ਤਾਂ ਸੁਣੀ ਦੀ, ਕੂਲਰ ਵੀ ਕੱਢਤੇ ਹੁਣ।
ਕੂਲਰ ਵੀ ਆ ਗਏ ਜੀ, ਥਾਰ ਕੂਲਰ ਜੀ, ਇੱਕ ਨੰਬਰ ਕੂਲਰ ਹੈ ਜੀ।
ਠੀਕ ਹੈ।
ਇਹਦਾ ਤੁਸੀਂ ਇੱਥੇ ਚਲਾ ਲਓ ਜੀ, ਸਾਹਮਣੇ ਬੈਠੋ ਜੀ, ਉੱਥੇ ਤੱਕ ਥਰੋ ਆਊਗਾ ਤੁਹਾਨੂੰ ਜੀ।
ਪੂਰੀ ਹਵਾ ਮਾਰੂ ਐਂ ਦੱਬ ਕੇ।
ਹਾਂਜੀ, ਅਪਰੋਕਸੀਮੇਟ 20-22 ਫੁੱਟ ਦਾ ਏਅਰ ਥਰੋ ਹੈ ਜੀ ਇਹਦਾ ਜੀ।
ਠੀਕ ਹੈ। ਤੇ ਜਿੱਦਾਂ ਮੈਂ ਪਿੱਛੇ ਇੱਕ ਕੂਲਰ ਪਿਆ ਲੱਗਦਾ, ਉਹਦੀ ਵੀ ਚੌੜਾਈ ਬਹੁਤ ਜ਼ਿਆਦਾ ਪੱਖੇ ਦੀ।
ਹਾਂਜੀ ਸਰ, ਤੁਸੀਂ ਦੇਖੋਗੇ ਇੱਕ ਤੋਂ ਇੱਕ ਮਾਡਲ ਹੈ ਜੀ।
ਉਹਦੇ ਵਿੱਚ ਥਾਰ 160 ਲਿਖਿਆ ਵਾ, ਮਤਲਬ 160 ਲੀਟਰ ਦਾ
ਆਹ ਦੇਖੋ ਸਰ, ਆਹ ਲਿਖਿਆ ਹੋਇਆ ਸਰ, 160 ਲੀਟਰ ਕਪੈਸਿਟੀ ਹੈ ਸਰ ਇਹਦੀ ਜੀ, ਥਾਰ ਮਾਡਲ ਹੈ ਜੀ ਇਹ।
ਕੂਲਰ ਦੀ।
ਠੀਕ ਹੈ ਜੀ, ਇਸ ਤੋਂ ਵੱਡੇ ਵੀ ਮਾਡਲ ਮਿਲ ਜੂਗੇ ਆਪਣੇ ਕੋਲ ਜੀ ਹੋਰ।
ਠੀਕ ਹੈ।
ਠੀਕ ਹੈ ਜੀ, ਆਹ ਮਾਡਲ ਆ ਜਾਊਗਾ ਜੀ, ਇਸ ਤੋਂ ਵੀ ਵੱਡਾ ਮਾਡਲ ਆ ਜਾਊਗਾ ਜੀ।
ਮਤਲਬ ਇੱਕ ਦੇ ਇੱਕ ਮਾਡਲ ਨੇ ਆਪਣੇ ਕੋਲ ਜੇ ਗੱਲ ਕਰੀਏ।
ਬਿਲਕੁਲ ਬਿਲਕੁਲ ਸਰ, ਇੱਕ ਤੋਂ ਇੱਕ 26 ਮਾਡਲ ਹੈ ਸਰ, 26 ਮਾਡਲ ਦੇ ਵਿੱਚ ਇੱਕ ਤੋਂ ਇੱਕ ਮਾਡਲ ਆਉਂਗੇ ਸਰ ਤੁਹਾਨੂੰ ਜੀ।
ਭਾਈ, ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ ਜੀ, ਕੂਲਰ ਮੈਨੂਫੈਕਚਰਿੰਗ ਕਰਦੇ ਨੂੰ?
ਸਰ ਮੈਨੂੰ ਜ਼ਿਆਦਾ ਲੌਂਗ ਟਾਈਮ ਨਹੀਂ ਹੋਇਆ ਸਰ, ਮੈਨੂੰ ਸਿਰਫ 4 ਸਾਲ ਹੋਏ ਹੈ ਜੀ।
ਹਾਂਜੀ।
4 ਸਾਲ ਦੇ ਵਿੱਚ ਆਪਾਂ ਨੇ ਪਰਮਾਤਮਾ ਦੀ ਦਇਆ ਨਾਲ ਬਹੁਤ ਵਧੀਆ ਕੰਮ ਸੈਟਅਪ ਕਰ ਲਿਆ ਉਹਦੇ ਜੀ।
ਤੇ ਜਿੱਦਾਂ ਕਸਟਮਰ ਆਉਂਦੇ ਨੇ, ਗੱਲਬਾਤ ਕਰਦੇ ਨੇ, ਉਦਾਂ ਦੇ ਡਿਜ਼ਾਈਨ ਬਣਾਉਂਦੇ ਆ।
ਸਰ ਜੇ ਕਸਟਮਰ ਜਿਹੜਾ ਸਾਡੇ ਕੋਲ ਆਉਂਦਾ ਜੀ, ਰਿਪੀਟ ਦੁਬਾਰਾ ਜ਼ਰੂਰ ਆਉਂਦਾ ਜੀ, ਕਿ ਆਪਾਂ ਅੱਛੀ ਸਰਵਿਸ, ਅੱਛੀ ਕੁਆਲਿਟੀ, ਅੱਛਾ ਪ੍ਰੋਡਕਟ ਦੇਈਦਾ ਜੀ ਔਰ ਅੱਛੇ ਪ੍ਰਾਈਸ 'ਚ ਦੇਈਦਾ ਸਰ।
ਠੀਕ ਹੈ। ਅੱਛੇ ਪ੍ਰਾਈਸ ਤੇ ਚਾਹੀਦਾ।
ਬਿਲਕੁਲ ਬਿਲਕੁਲ ਸਰ।
ਕੋਈ ਇਹ ਤਾਂ ਹੋ ਗਏ ਕੂਲਰ, AC ਵੀ ਰੱਖੇ ਹੋਏ ਨੇ ਆਪਣੇ ਸ਼ੋਰੂਮ 'ਚ?
ਸਰ AC sir ਸਾਡੇ ਕੋਲ ਕਾਫੀ ਮਾਡਲ ਮਿਲ ਜੂਗੇ ਜੀ।
ਹਾਂਜੀ।
ਆਪਣੇ ਕੋਲ ਮਿਲ ਜੂਗਾ ਜੀ ਗੋਦਰੇਜ ਦਾ ਮਿਲ ਜੂਗਾ ਜੀ। ਇਸ ਤੋਂ ਇਲਾਵਾ ਜੀ ਤੁਹਾਨੂੰ LG ਮਿਲ ਜੂਗਾ ਜੀ, ਵਰਲਪੂਲ ਮਿਲ ਜੂਗਾ ਜੀ, ਵਾਈਬਰ ਦਾ ਮਿਲ ਜੂਗਾ ਜੀ, ਡਾਈਕਨ ਮਿਲ ਜੂਗਾ, ਵੋਲਟਾਸ ਮਿਲ ਜੂਗਾ ਜੀ, ਕਾਫੀ ਮਾਡਲ ਮਿਲ ਜੂਗੇ ਜੀ।
ਓਕੇ। ਤੇ 1.5 ਟਨ ਦੀ ਗੱਲ ਕਰੀਏ, ਆਮ ਡਿਮਾਂਡ ਹੁੰਦੀ ਹੈ ਕਸਟਮਰਾਂ ਦੀ, ਪਰਿਵਾਰਾਂ ਦੀ, ਵੀ 1.5 ਟਨ ਦਾ AC 3 star ਹੋਵੇ, ਡਿਊਲ ਇਨਵਰਟਰ ਹੋਵੇ, ਕਿੰਨੇ ਕੁ ਦਾ ਮਿਲ ਜਾਂਦਾ?
ਸਰ 1.5 ਟਨ ਦਾ AC ਆਪਾਂ ਤੁਹਾਨੂੰ ਜੀ 29,990 ਰੁਪਏ ਦਾ ਦੇ ਦੂੰਗੇ ਜੀ, 3 ਸਟਾਰ ਰੇਟਿੰਗ ਦੇ ਵਿੱਚ ਜੀ। ਔਰ ਫਰੈਸ਼ ਦਾ ਸਟਾਕ ਹੋਏਗਾ, ਨਹੀਂ ਇਹ ਨਹੀਂ ਕਿ ਕੋਈ ਸੈਕਿੰਡ ਦਾ ਮਾਲ ਹੈ ਕੁਛ ਹੈ ਜੀ, ਫਰੈਸ਼ ਸਟਾਕ ਦੇ ਵਿੱਚ। ਇਸ ਤੋਂ ਇਲਾਵਾ ਆਪਾਂ ਤੁਹਾਨੂੰ ਇਹਦੇ ਵਿੱਚ ਇੰਸਟਾਲੇਸ਼ਨ ਫ੍ਰੀ ਦੇ ਰਹੇ ਹਾਂ ਜੀ।
ਹਾਂਜੀ।
ਇਸ ਤੋਂ ਇਲਾਵਾ ਸਟੈਂਡ ਫ੍ਰੀ ਦੇ ਰਹੇ ਹਾਂ ਜੀ, ਪਲੱਸ ਦੋ ਅਸ਼ੋਰਡ ਗਿਫਟ ਹੋਰ ਵੀ ਹੈ ਨਾਲ ਸਰ ਇਹਦੇ ਜੀ।
ਭਾਜੀ, ਦੇਖ ਲਓ ਕਿੰਨੇ ਲੋਕ ਵੀਡੀਓ ਦੇਖ ਰਹੇ ਨੇ।
ਬਿਲਕੁਲ ਬਿਲਕੁਲ ਸਰ, ਜੋ ਕਮਿਟ ਕਰ ਰਿਹਾ 29,990 ਰੁਪਏ ਚ with installation, with stand, plus ਦੋ ਅਸ਼ੋਰਡ ਗਿਫਟ ਹੋਰ ਵੀ ਹੈ ਨਾਲ ਜੀ ਇਹਦੇ ਜੀ।
ਜਿਹੜਾ ਰੇਟ ਦੱਸਿਆ ਕਮਿਟਮੈਂਟ ਆ ਨਾ। ਦੋ ਸ਼ਾਰਟਕਟ ਮਿਲਣਗੇ ਮਿਲਣਗੇ।
ਬਿਲਕੁਲ ਬਿਲਕੁਲ ਸਰ, ਮਿਲੂਗੇ ਜੀ। ਕੂਲਰ ਦੇ ਨਾਲ ਵੀ ਆਪਾਂ ਤੁਹਾਨੂੰ ਅਸ਼ੋਰਡ ਗਿਫਟ ਦਵਾਂਗੇ ਸਰ।
ਇਹ ਕੂਲਰਾਂ ਦੇ ਨਾਲ ਗਿਫਟ ਮਿਲੂਗੇ।
ਕੂਲਰ ਦੇ ਨਾਲ ਵੀ ਤੁਹਾਨੂੰ ਕੋਈ ਵੀ ਜੀ ਤੁਸੀਂ ਕੂਲਰ ਲਓ ਜੀ, ਅਪਰੋਕਸੀਮੇਟ 5-6 ਹਜ਼ਾਰ ਪਲੱਸ ਦੀ ਰੇਂਜ ਦਾ ਹੋਣਾ ਚਾਹੀਦਾ ਜੀ।
ਹਾਂਜੀ।
ਤੁਹਾਨੂੰ ਇੱਕ ਸੀਲਿੰਗ ਫੈਨ ਫ੍ਰੀ ਹੈ ਜੀ। ਅਗਰ ਸੀਲਿੰਗ ਫੈਨ ਇੱਕ ਆਪਸ਼ਨ ਦੇ ਦੇਣਾ ਤੁਹਾਨੂੰ ਇੱਕ ਹੋਰ ਵੀ ਜੀ, ਤੇ ਤੁਸੀਂ ਆਪਣਾ ਐਗਜ਼ੌਸਟ ਫੈਨ ਲੈ ਸਕਦੇ ਹੋ ਜੀ।
ਐਗਜ਼ੌਸਟ ਫੈਨ, ਓਕੇ।
ਆਹ ਐਗਜ਼ੌਸਟ ਫੈਨ ਹੈ ਜੀ ਖੈਤਾਨ ਕੰਪਨੀ ਦਾ ਜੀ, ਆਹ ਲੈਣਾ ਆਹ ਲੈ ਸਕਦੇ ਹੋ ਜੀ, ਐਮਕਾਸਟ ਦਾ ਲੈਣਾ ਐਮਕਾਸਟ ਦਾ ਲੈ ਸਕਦੇ ਹੋ ਜੀ, ਕੋਈ ਮਰਜ਼ੀ ਆ ਦੋਨੋਂ 'ਚ ਕੋਈ ਪ੍ਰੋਡਕਟ ਲੈ ਸਕਦੇ ਹੋ ਜੀ।
ਠੀਕ ਹੈ। ਕਸਟਮਰ ਦੀ ਚੋਇਸ ਆ।
ਇਸ ਤੋਂ ਇਲਾਵਾ ਦੋ ਸ਼ਾਰਟ ਗਿਫਟ ਹੋਰ ਵੀ ਦਵਾਂਗੇ ਕੂਲਰ ਨਾਲ ਜੀ, ਦੋ ਤੁਹਾਡੇ ਕਹਿਣ ਦੇ ਉੱਪਰ ਦਵਾਂਗੇ ਸਰ, ਜੇ ਤੁਸੀਂ ਚਾਰ ਚੀਜ਼ਾਂ।
ਇੱਕ ਹੋਰ, ਦੋ ਹੋਰ ਦੋਗੇ, ਮਤਲਬ ਚਾਰ ਚੀਜ਼ਾਂ ਹੋ ਗਈਆਂ। ਭਾਜੀ, ਅੱਜ ਕੱਲ੍ਹ ਬੈਟਰੀ ਦੀ ਬੜੀ ਲੋੜ ਪੈਂਦੀ ਹੈ, ਘਰ ਦੇ ਵਿੱਚ ਲਾਈਟ ਭੱਜ ਜਾਂਦੀ ਹੈ, ਬੈਟਰਾ ਅਹਿਮ ਰੋਲ ਨਿਭਾਉਂਦਾ, ਉਹ ਵੀ ਆਪਣੇ ਕੋਲ ਹੈਗੇ ਨੇ?
ਬਿਲਕੁਲ ਸਰ, ਮਿਲ ਜਾਊਗੇ ਜੀ। ਆਪਣੇ ਕੋਲ ਦੇਖੋ ਖਰੜ ਸ਼ਹਿਰ ਜਾਂ ਕੋਈ ਵੀ ਪੰਜਾਬ ਦੇ ਸ਼ਹਿਰ ਦੇ ਵਿੱਚ ਬੈਟਰੀਆਂ ਦੀ ਬਹੁਤ ਲੋੜ ਪੈ ਜਾਂਦੀ ਸਰ, ਬਿਜਲੀ ਦੇ ਕੱਟ ਵੀ ਬਹੁਤ ਜ਼ਿਆਦਾ ਲੱਗਦੇ ਆ ਸਰ।
ਹਾਂਜੀ। ਤੇ ਬੈਟਰਾ ਦਿਖਾਉਣ ਤੋਂ ਪਹਿਲਾਂ ਇੱਕ ਵਾਰ ਐਡਰੈਸ ਵੀ ਸਮਝਾ ਦਿਓ, ਪਹੁੰਚਣਾ ਕਿੱਥੇ ਹੈ?
ਸਰ ਆਪਣੀ ਆਰੀਆ ਕਾਲਜ ਰੋਡ ਤੇ ਸ਼ੋਪ ਹੈ ਜੀ, ਆਪੋਜ਼ਿਟ ਪਰਸ਼ੂਰਾਮ ਭਵਨ, ਰੋੜੀ ਸਾਹਿਬ ਗੁਰਦੁਆਰੇ ਦੇ ਨਾਲ ਹੈ ਸਰ।
ਹਾਂਜੀ। ਠੀਕ ਹੈ। ਠੀਕ ਹੈ ਜੀ। ਤੇ ਹੁਣ ਬੈਟਰੀ ਦੀ ਗੱਲ ਕਰੀਏ, ਬੈਟਰਾ ਦਿਖਾਓ ਕਿਹੜਾ ਹੈ ਆਪਣੇ ਕੋਲ?
ਸਰ, ਬੈਟਰਾ ਆਪਣੇ ਕੋਲ ਵੀਗਾਰਡ ਦਾ ਮਿਲ ਜੂਗਾ ਜੀ, ਸੁਕੈਮ ਕੰਪਨੀ ਦਾ ਮਿਲ ਜੂਗਾ ਜੀ। ਦੋ ਬ੍ਰਾਂਡ ਕਰਦੇ ਹਾਂ ਸਰ ਅਸੀਂ ਦੀ।
ਠੀਕ ਹੈ।
ਔਰ ਇਹਦੇ ਵਿੱਚ ਆਪਾਂ ਬੈਸਟ ਤੋਂ ਬੈਸਟ ਆਫਰ ਕਸਟਮਰ ਨੂੰ ਦਵਾਂਗੇ ਸਰ। ਇਹ ਮਾਰਕੀਟ ਦੇ ਵਿੱਚ ਬੈਟਰੀ ਦੀ ਕੋਸਟ, ਬੈਟਰਾ ਪਲੱਸ ਇਨਵਰਟਰ ਦੋਨੋਂ ਚੀਜ਼ਾਂ ਜੀ ਦੱਸ ਰਿਹਾ ਸਰ ਤੁਹਾਨੂੰ ਜੀ। ਅਪਰੋਕਸੀਮੇਟ 16, 16.5, 17,000 ਰੁਪਏ ਦਾ ਵਿਕਦਾ ਹੈ ਜੀ। ਠੀਕ ਹੈ ਜੀ। ਆਪਾਂ ਕਸਟਮਰ, ਕੋਈ ਮਰਜ਼ੀ ਕਸਟਮਰ ਆਪਣਾ ਪੁਰਾਣਾ ਬੈਟਰਾ ਲੈ ਕੇ ਆਏ ਜੀ। ਠੀਕ ਹੈ ਜੀ, ਆਪਾਂ ਬੈਟਰਾ ਪਲੱਸ ਇਨਵਰਟਰ ਜੀ 12,000, 11,990 ਰੁਪਏ ਦਾ ਦਊਂਗੇ ਸਰ, ਅੰਡਰ ਐਕਸਚੇਂਜ ਜੀ, ਲੇਕਿਨ ਜੀ ਪਲੱਸ ਅਸ਼ੋਰਡ ਗਿਫਟ ਦੋ ਹੋਰ ਦਵਾਂਗੇ ਨਾਲ ਜੀ ਕਸਟਮਰ।
ਦੋ ਗਿਫਟ ਹੋਰ ਦਵੋਗੇ?
ਬਿਲਕੁਲ ਸਰ।
ਇਹ ਪੁਰਾਣਾ ਜੋ ਕੋਈ ਲੈ ਕੇ ਆਊ, ਪੱਕਾ ਬਦਲੋਗੇ ਨਾ?
ਸਰ, ਕੋਈ ਮਰਜ਼ੀ ਪੁਰਾਣਾ ਬੈਟਰਾ ਲਿਆਓ ਜੀ।
ਜਿੱਦਾਂ ਦੀ ਮਰਜ਼ੀ ਹਾਲਤ ਹੋਵੇ।
ਬਿਲਕੁਲ ਬਿਲਕੁਲ ਸਰ, ਚਾਹੇ ਖਰਾਬ ਹੋਏ, ਬਿਲਕੁਲ ਨਾ ਚੱਲਦਾ ਹੋਵੇ।
ਚੱਲਦਾ ਵੀ ਨਾ ਹੋਵੇ।
ਬਿਲਕੁਲ ਸਰ।
ਬਸ ਇੱਕ ਵਾਰ ਰਹੇਜਾ ਐਂਟਰਪ੍ਰਾਈਜ਼ਸ ਤੇ ਪਹੁੰਚਣਾ।
ਬਿਲਕੁਲ, 11,900 ਰੁਪਏ 90 ਰੁਪਏ ਦੇ ਵਿੱਚ ਤੁਹਾਨੂੰ ਬੈਟਰਾ ਪਲੱਸ ਇਨਵਰਟਰ ਪਲੱਸ ਦੋ ਅਸ਼ੋਰਡ ਗਿਫਟ ਹੋ ਰਹੇ ਨਾਲ ਸਰ ਜੀ।
ਲੋ ਜੀ ਦੋਸਤੋ, ਵੱਡੀ ਆਫਰ ਲਗਾਤੀ ਕਹਿੰਦੇ ਜੀ ਪ੍ਰਵੀਨ ਭਾਜੀ ਹੋਣਾ ਰਹੇਜਾ ਐਂਟਰਪ੍ਰਾਈਜ਼ਸ ਤੇ। ਕਹਿੰਦੇ ਜੀ ਬੈਟਰਾ ਪਲੱਸ ਇਨਵਰਟਰ 11,990 ਦੇ ਵਿੱਚ ਤੁਹਾਨੂੰ ਮਿਲੂਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਥੇ ਪਹੁੰਚੋ। ਫਰਿੱਜ ਵੀ ਹੈਗੇ ਨੇ ਆਪਣੇ ਕੋਲ ਜੀ?
ਬਿਲਕੁਲ ਮਿਲ ਜੂਗੇ ਸਰ, ਫ੍ਰਿਜ ਮਿਲ ਜੂਗੇ ਜੀ।
ਕਿਸ ਰੇਂਜ ਤੋਂ, ਕਿਸ ਲੀਟਰ ਤੋਂ ਸਟਾਰਟ ਹੋ ਜਾਂਦੇ?
ਸਰ, ਫ੍ਰਿਜ ਆਪਣੇ ਕੋਲ ਹੁੰਦੇ ਆ ਸਰ, LG company ਦੇ ਮਿਲ ਜੂਗੇ ਜੀ, ਗੋਦਰੇਜ ਦੇ ਮਿਲ ਜੂਗੇ ਜੀ, ਵੀਡੀਓਕੋਨ ਦੇ ਮਿਲ ਜੂਗੇ ਜੀ। ਵੀਡੀਓਕੋਨ ਦਾ ਫ੍ਰਿਜ ਆ ਆ ਜਾਂਦਾ ਜੀ, ਫਲੋਰਲ ਮਾਡਲ ਹੈ ਜੀ। ਠੀਕ ਹੈ, 10 ਸਾਲ ਦੀ ਗਾਰੰਟੀ ਹੈ ਜੀ ਇਹਦੀ ਜੀ। ਸਿਰਫ ਔਰ ਸਿਰਫ 11,500 ਰੁਪਏ ਦੇ ਵਿੱਚ ਫ੍ਰਿਜ ਆ ਜਾਏਗਾ ਤੁਹਾਨੂੰ।
11,500 ਰੁਪਏ ਦੇ ਵਿੱਚ?
ਬਿਲਕੁਲ ਸਰ, ਬਿਲਕੁਲ ਸਰ।
ਪੂਰਾ ਪੂਰੀ ਬਰਫ਼ ਜਮਾਉਂਦਾ, ਠੰਡਾ ਰੱਖਦਾ।
ਇਹ ਸਟਾਰਟਿੰਗ ਰੇਂਜ ਹੈਗੀ ਸਰ। ਸਰ, 10 ਸਾਲ ਦੀ ਕੰਪਨੀ ਵੱਲੋਂ ਗਾਰੰਟੀ ਹੈ, ਮੇਰੇ ਵੱਲੋਂ ਕੋਈ ਨਹੀਂ ਹੈ ਜੀ।
ਠੀਕ ਹੈ।
ਕੰਪਨੀ ਹਰ ਇੱਕ ਚੀਜ਼ ਦੀ ਸੁਣਵਾਈ ਹੈ ਸਰ ਇਸ ਦੀ।
ਵਧੀਆ ਕੰਪਨੀ ਹੈ ਨਾ?
ਬੈਸਟ ਕੰਪਨੀ ਹੈ ਸਰ, ਆਪਾਂ ਹਲਕੀ ਕੰਪਨੀ ਨਾਲ ਡੀਲ ਹੀ ਨਹੀਂ ਕਰਦੇ। LG ਤੁਸੀਂ ਸੁਣਿਆ ਨਾਮ ਜੀ, ਗੋਦਰੇਜ ਸੁਣਿਆ ਜੀ। ਅੱਛੇ ਬ੍ਰਾਂਡ ਨਾਲ ਡੀਲ ਕਰਦੇ ਹਾਂ ਸਰ।
ਅੱਛੇ ਬ੍ਰਾਂਡ ਨਾਲ ਡੀਲ ਕਰਦੇ ਹੋ।
ਇਸ ਤੋਂ ਇਲਾਵਾ ਸਰ ਇਹ ਮਾਡਲ ਆ ਜਾਊਗੇ ਸਾਡੇ ਕੋਲ ਜੀ, ਗੋਦਰੇਜ ਦਾ ਜੀ, ਬੇਸ ਮਾਡਲ ਹੈ ਜੀ ਇਹ ਵੀ।
ਇਹ ਗੋਦਰੇਜ ਦਾ।
ਇਹ ਤੁਹਾਨੂੰ 13,000 ਰੁਪਏ ਰੇਂਜ ਚ ਆ ਜਾਂਦਾ ਜੀ। ਇਸ ਤੋਂ ਇਲਾਵਾ ਇਹ LG ਦਾ ਮਾਡਲ ਆ ਜਾਊਗਾ ਜੀ, ਇਹ 15,000 ਰੁਪਏ ਰੇਂਜ ਚ ਫਲੋਰਲ ਮਾਡਲ ਜੀ।
ਠੀਕ ਹੈ ਜੀ।
ਬਾਕੀ ਸਾਰੀ ਰੇਂਜ ਮਿਲ ਜੂਗੀ ਸਰ ਸਾਡੇ ਕੋਲ, 300, 350, 400 ਲੀਟਰ ਤੱਕ ਮਾਡਲ ਅਵੇਲੇਬਲ ਹੈ।
ਜਿੱਦਾਂ ਡਬਲ ਡੋਰ, ਮਤਲਬ ਕਿ ਸਾਰੇ ਜਿਸ ਤਰ੍ਹਾਂ ਦੇ ਸਾਰੇ ਮਿਲਣਗੇ ਆਪਣੇ ਕੋਲ?
ਬਿਲਕੁਲ ਸਰ, ਮਿਲ ਜੂਗੇ ਜੀ। ਆ ਗੋਦਰੇਜ ਦਾ ਮਾਡਲ ਮਿਲ ਜੂਗਾ ਜੀ, ਡਬਲ ਡੋਰ ਦੇ ਵਿੱਚ ਹੈਗਾ ਜੀ। ਇੱਕ ਆਹ ਮਾਡਲ ਆ ਜਾਊਗਾ ਜੀ ਡਬਲ ਡੋਰ 'ਚ ਜੀ। LG ਦਾ ਮਿਲ ਜੂਗਾ। ਬਾਕੀ ਹੋਰ ਵੀ ਕਾਫੀ ਮਾਡਲ ਹੈ ਸਰ, ਸਾਰੇ ਡਿਸਪਲੇ ਨਹੀਂ ਹੋ ਪਾਉਂਦੇ, ਬਾਕੀ ਗੋਡਾਊਨ 'ਚ।
ਇਹ ਜਿਹੜੀਆਂ ਆਫਰਾਂ ਤੁਸੀਂ ਦੱਸੀਆਂ, ਚਾਹੇ ਕੂਲਰ ਹੋਣ, AC ਹੋਣ, ਜਿੱਦਾਂ ਫਰਿੱਜ ਹੋ ਗਏ, ਬੈਟਰ ਹੋ ਗਏ, ਇਹ ਗਰਮੀ ਤੱਕ ਚੱਲਦੀ ਰਹਿਣਗੀ?
ਬਿਲਕੁਲ ਸਰ, ਇਹ ਸਰ ਆਪਾਂ ਦੇਖੋ ਇੱਕ ਡੇਢ ਮਹੀਨਾ ਹਾਲੇ ਜਦ ਤੱਕ ਨਵਾਂ ਪ੍ਰਾਈਸ ਨਹੀਂ ਮਾਰਕੀਟ ਚ ਆਉਂਦਾ, ਜਦ ਤੱਕ ਆਪਾਂ ਪ੍ਰਾਈਸ ਦੇ ਰਹੇ ਹਾਂ ਸਰ।
ਠੀਕ ਹੈ।
ਦੇਖੋ, ਮਾਰਕੀਟ ਦੇ ਵਿੱਚ ਪ੍ਰਾਈਸ ਕਿਆ ਹਫਤੇ 10 ਦਿਨ 15 ਦਿਨ ਬਾਅਦ ਚੇਂਜ ਹੋ ਜਾਂਦਾ।
ਬਦਲਦਾ ਰਹਿੰਦਾ, ਹਾਂਜੀ।
ਹੁਣ AC ਦਾ ਅੱਜ ਦਾ ਪ੍ਰਾਈਸ ਇਹ ਹੈ ਜੀ, ਹੋਰ ਹਫਤੇ 10 ਦਿਨ ਬਾਅਦ ਗਰਮੀ ਤੇਜ਼ ਹੋ ਜਾਂਦੀ, ਰੇਟ ਅਪ ਹੋ ਜਾਂਦਾ ਜੀ। ਫਿਲਹਾਲ ਆਫਰ ਦੇ ਰਹੇ ਹਾਂ ਸਰ ਆਪਾਂ ਜੀ ਤੁਹਾਨੂੰ ਜੀ, ਵਿਸਾਖੀ ਤੱਕ ਤਾਂ ਆਫਰ ਹੈ ਜੀ ਫਿਲਹਾਲ ਜੀ। ਬਾਕੀ ਅੱਗੇ ਦੇ ਅੱਗੇ ਦੇਖੂਗੇ ਸਰ ਪ੍ਰਾਈਸ।
ਠੀਕ ਹੈ। ਮੈਨੂਫੈਕਚਰਿੰਗ ਹੈ?
LED ਦੀ ਆਪਣੀ ਮੈਨੂਫੈਕਚਰਿੰਗ ਹੈ ਜੀ। ਆਹ ਦੇਖੋ ਜੀ, ਆਹ ਮਾਡਲ ਲੱਗਿਆ ਹੋਇਆ ਜੀ।
ਇਹ ਕਿੰਨਾ, 43 ਇੰਚ ਹੈ ਜੀ ਇਹ?
ਇਹ 43 ਇੰਚ ਹੈ ਜੀ। ਦੇਖੋ, ਮੈਜਿਕ ਰਿਮੋਟ ਹੈ ਇਹਦੇ ਵਿੱਚ ਜੀ।
ਮੈਜਿਕ ਰਿਮੋਟ ਹੈ।
ਹਾਂਜੀ, ਜੇ LG ਜਾਂ Samsung ਦੀ ਵੀ LED ਲੈਂਦੇ ਹੋ ਨਾ ਜੀ ਤੁਸੀਂ ਉਹ ਵਾਲੀ, ਉਹਦੇ ਵਿੱਚ ਮੈਜਿਕ ਰਿਮੋਟ ਵਾਲਾ ਅਗਰ ਫੀਚਰ ਲੈਂਦੇ ਹੋ ਤਾਂ 35,000 ਰੁਪਏ ਦੀ ਕੋਸਟ ਕਰਦਾ ਤੁਹਾਨੂੰ ਜੀ।
35,000 ਦੀ ਘੱਟੋ ਘੱਟ।
ਬਿਲਕੁਲ, ਆਪਾਂ ਤੁਹਾਨੂੰ ਸਿਰਫ 17,990 ਰੁਪਏ 'ਚ ਦੇ ਰਹੇ ਹਾਂ ਜੀ ਇਹ ਵਾਲਾ ਮਾਡਲ ਜੀ। ਮਾਡਲ ਦਿਖਾਓ ਭਾਜੀ ਇਹ ਵਾਲਾ ਜੀ ਇੱਕ ਵਾਰੀ।
ਪੂਰੀ ਕੁਆਲਿਟੀ ਵਧੀਆ ਹੈ ਸਿਰੇ ਵਾਲੀ।
ਸਰ, A1 quality ਹੈ ਜੀ।
ਠੀਕ ਹੈ।
ਠੀਕ ਹੈ ਜੀ, ਈਵਨ ਹਰ ਚੀਜ਼ ਦੀ ਤਸੱਲੀ।
ਤੇ ਗਾਰੰਟੀ ਵਾਰੰਟੀ ਦੀ ਗੱਲ ਕਰੀਏ, ਕਿੰਨੀ 2 ਸਾਲ ਦੀ ਗਾਰੰਟੀ ਹੈ?
2 ਸਾਲ ਦੀ ਗਾਰੰਟੀ ਹੈ ਜੀ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਤੁਹਾਨੂੰ ਸਿਰਫ 17,990 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ, ਪਲੱਸ ਤੁਹਾਨੂੰ ਦੋ ਅਸ਼ੋਰਡ ਗਿਫਟ ਇਹਦੇ ਨਾਲ ਵੀ ਹੈ।
ਗਿਫਟ ਦੇ ਨਾਲ ਦੋ ਮਿਲਣਗੇ ਮਿਲਣਗੇ। ਉਹ ਜਿਹੜੀ ਆਹ ਲੱਗੀ ਹੋਈ ਹੈ 43 ਇੰਚ, ਇਹ ਵੱਖਰੀ ਚੀਜ਼ ਹੈ ਜੀ?
ਇਹ LG company ਦੀ ਹੈ ਸਰ ਜੀ। ਆਹ ਮਾਡਲ ਆ ਜਾਂਦਾ ਜੀ ਇਹਨਾਂ ਦਾ, ਬੈਸਟ ਮਾਡਲ ਹੈ ਜੀ, ਫੁੱਲ HD model ਹੈ ਜੀ। ਇਹ ਆਏਗਾ ਜੀ 27,500 ਰੁਪਏ ਦਾ ਜੀ, ਬੇਸਿਕ ਮਾਡਲ ਹੈ ਜੀ ਇਹਨਾਂ ਦਾ ਜੀ।
27,500 ਦਾ।
ਠੀਕ ਹੈ, ਫਿਰ 55 ਇੰਚ ਆ ਜਾਂਦਾ ਇਹਨਾਂ ਦਾ ਜੀ।
ਠੀਕ ਹੈ ਜੀ।
ਅਪਰੋਕਸੀਮੇਟ 45,000 ਰੁਪਏ ਦੀ ਕੋਸਟ ਕਰਦਾ ਜੀ। ਜੇ ਆਪਣੇ ਕੋਲ ਰੀਅਲ ਵਿਜ਼ਨ ਦੇ ਲਈ ਵਿੱਚ ਲੈਂਦੇ ਹੋ 55 ਇੰਚ LED ਜੀ, ਤਾਂ ਇਸ ਤੋਂ ਜ਼ਿਆਦਾ ਫੀਚਰ ਮਿਲ ਜੂਗੇ ਸਰ ਤੁਹਾਨੂੰ ਜੀ। ਔਰ ਕੋਸਟ ਤੁਹਾਨੂੰ 30,000 ਰੁਪਏ ਦੀ ਪਏਗੀ ਜੀ।
ਕੋਸਟ 29,990 ਰੁਪਏ ਦੀ।
29,990 ਰੁਪਏ ਦੀ। ਬਿਲਕੁਲ, 15,000
ਜਿੱਦਾਂ ਆਹ ਸਾਰੀ ਲੱਗੀ ਹੋਈ ਹੈ, MI vision ਹੋ ਗਿਆ ਜਾਂ ਹੋਰ 32 ਇੰਚ ਲੱਗੀ ਹੋਈ ਹੈ, ਮਤਲਬ ਕਿ ਸਾਰੇ ਤਰ੍ਹਾਂ ਦੀ, ਮਤਲਬ ਕਿ 32, 43, 65 ਤੱਕ ਸਾਰੇ ਬਣਾਉਂਦੇ ਠੀਕ ਹੈ।
ਬ੍ਰਾਂਡ ਤਾਂ ਸਾਰੇ ਅਵੇਲੇਬਲ ਹੈ ਜੀ, ਸਾਰੇ। ਸੈਮਸੰਗ ਵੀ ਮਿਲ ਜੂਗਾ ਇਸ ਤੋਂ ਇਲਾਵਾ।
Samsung ਮਿਲ
ਮਿਲ ਜੂਗਾ, ਆਪਣਾ ਰੀਅਲ ਵਿਜ਼ਨ ਵੀ ਹੈਗਾ ਜੀ।
ਠੀਕ ਹੈ ਜੀ।
ਸਾਰੇ ਯਾਨੀ ਰੀਜਨੇਬਲ ਪ੍ਰਾਈਸ ਮਿਲੂਗਾ ਤੁਹਾਨੂੰ ਹਰ ਚੀਜ਼ ਦੇ ਵਿੱਚ।
ਮੈਂ ਐਨ ਜੈਨੂਅਨ ਰੇਟ ਮਿਲੂਗਾ।
ਬਿਲਕੁਲ ਸਰ, ਆ ਤੁਸੀਂ LG ਦੀ LED ਪਤਾ ਕਰ ਲਓ, ਪੂਰੇ ਬਾਜ਼ਾਰ 'ਚ ਪਤਾ ਕਰ ਲਓ ਜੀ, ਅਪਰੋਕਸੀਮੇਟ ਤੁਹਾਨੂੰ ਜੀ 45, 48, 49 ਦੇ ਆਸ-ਪਾਸ ਪ੍ਰਾਈਸ ਹੈ ਜੀ।
ਠੀਕ ਹੈ।
ਆਪਣੇ ਕੋਲ 45 ਦਾ ਰੇਟ ਮਿਲੇਗਾ ਤੁਹਾਨੂੰ।
45,000 ਦਾ। ਸੋ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ, ਕਹਿੰਦੇ ਜੀ ਰਹੇਜਾ ਇੰਟਰਪ੍ਰਾਈਜ਼ਸ ਤੇ ਪ੍ਰਵੀਨ ਭਾਜੀ ਹੁਣੀ ਇੱਥੇ ਮੌਜੂਦ ਹੁੰਦੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਪਹੁੰਚੋ ਜੇ ਗਰਮੀਆਂ ਦੇ ਫਾਇਦੇ ਲੈਣੇ ਇਲੈਕਟ੍ਰੋਨਿਕ ਦੇ ਸਮਾਨਾਂ ਦੇ ਉੱਪਰ। ਸਾਰੀ ਚੀਜ਼ਾਂ ਕਹਿੰਦੇ ਬਹੁਤ ਵਧੀਆ ਰੇਟਾਂ ਦੇ ਉੱਪਰ ਦੇ ਰਹੇ ਨੇ ਤੇ ਨਾਲ ਦੋ ਗਿਫਟ, ਤਿੰਨ ਗਿਫਟ ਤਾਂ ਮਿਲ ਹੀ ਰਹੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਇੱਥੇ ਪਹੁੰਚੋ। ਧੰਨਵਾਦ ਜੀ।